ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲੋ ਜੀ, ਆਪਾਂ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਹੋਰ ਸਪੈਸ਼ਲ ਵੀਡੀਓ। ਇਹ ਵੀਡੀਓ ਹੈਗੀ ਹੈ ਜੀ ਕਿ ਜਿਵੇਂ ਕਿ ਹੁਣ ਆਪਣੇ ਸਰਦੀਆਂ ਵਿੱਚ ਆਪਾਂ ਪਿਆਜ਼ ਲੈਂਦੇ ਆ ਹਨਾ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸਿੱਲ ਚੜ ਜਾਂਦੀ ਆ, ਤੇ ਨਾਲੇ ਸਿੱਲ ਚੜ ਜਾਏ, ਨਾਲੇ ਉਹਨਾਂ ਦੀਆਂ ਭੁੱਕਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ, ਛੇਤੀ ਛੇਤੀ ਹਰੇ ਹੋ ਜਾਂਦੇ ਨੇ ਪਿਆਜ਼। ਤੇ ਉਹਨਾਂ ਨੂੰ ਆਪਾਂ ਸੰਭਾਲਣ ਲਈ ਕਿੱਦਾਂ ਇਸ ਤਰੀਕੇ ਨਾਲ ਆਪਾਂ ਮਤਲਬ ਕਿ ਸੰਭਾਲ ਕੇ ਰੱਖਾਂਗੇ ਪਿਆਜ਼ਾਂ ਨੂੰ, ਜਿਹਦੇ ਨਾਲ ਨਾ ਤਾਂ ਉਹ ਹਰੇ ਹੋਣ, ਨਾ ਹੀ ਉਹਨਾਂ ਨੂੰ ਸਿੱਲ ਚੜੇ, ਤੇ ਕਿਵੇਂ ਚੀਜ਼ਾਂ ਤੋਂ ਬਚਾਵਾਂਗੇ। ਤੇ ਚਲੋ ਸਟਾਰਟ ਕਰਦੇ ਆਪਾਂ
ਜੀ। ਇਹ ਹੋ ਗਏ ਆਪਣੇ ਪਿਆਜ਼, ਦੇਖੋ ਜੀ, ਇਦਾਂ ਹੋਏ ਪਏ ਨੇ ਇਹ, ਇਦਾਂ ਹੋਏ ਪਏ ਨੇ ਖਰਾਬ, ਸਿੱਲ ਚੜੀ ਹੋਈ ਆ, ਉਹਦੇ ਕਰਕੇ ਇਹ ਛੇਤੀ ਫੁੱਟ ਜਾਣਗੇ, ਹਰੇ ਹੋ ਜਾਣਗੇ ਇਹ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਦੋ ਆਪਾਂ ਕਾਪੀ ਦੇ ਲੈ ਲੈਣੇ ਪੇਜ, ਠੀਕ ਹੈ ਜੀ। ਇਹ ਪੇਜ ਲੈ ਲੈਣੇ ਨੇ ਤੇ ਇਹਨਾਂ ਦੇ ਹੁਣ ਆਪਾਂ ਕਈ ਟੁਕੜੇ ਕਰ ਲੈਣੇ ਆ ਪੇਜਾਂ ਦੇ।
ਕਾਪੀ ਦੇ ਪੇਜਾਂ ਦੇ ਆਪਾਂ ਇਦਾਂ ਟੁਕੜੇ ਕਰ ਲਏ ਨੇ ਤੇ ਹੁਣ ਕੀ ਕਰਨਾ ਹੈ ਜੀ, ਇਹ ਟੁਕੜੇ ਆਪਾਂ ਇਦਾਂ ਕਰਕੇ ਸਾਰੇ ਪਿਆਜ਼ ਦੇ ਵਿੱਚ ਕੱਲੇ ਕੱਲੇ ਕਰਕੇ ਇਦਾਂ ਕਰਕੇ ਸਾਰੇ ਖਿਲਾਰ ਦਿੰਨੇ ਆ ਇਦਾਂ ਕਰਕੇ। ਇਹਦੇ ਨਾਲ ਜਿਹੜੀ ਸਿੱਲ ਹੋਊਗੀ, ਸਾਰੇ ਇਹ ਜਿਹੜੇ ਕਾਪੀ ਦੇ ਪੇਜ ਨੇ ਸਾਰੇ ਸਿੱਲ ਸੋਖ ਲੈਣਗੇ ਇਹ, ਠੀਕ ਹੈ ਜੀ। ਤੇ ਜਿਹੜੇ ਆਪਣੇ ਪਿਆਜ਼ ਨੇ ਗਿੱਲੇ ਗਿੱਲੇ ਲੱਗਦੇ ਨੇ, ਇਹ ਬਿਲਕੁਲ ਵਧੀਆ ਰਹਿਣਗੇ ਤੇ ਸੁੱਕੇ ਸੁੱਕੇ ਰਹਿਣਗੇ, ਤੇ ਨਾ ਹੀ ਇਹਨਾਂ ਨੂੰ ਸਿੱਲ ਚੜ੍ਹਨੀ ਹੈ, ਨਾ ਹੀ ਇਹ ਹਰੇ ਹੋਣੇ ਨੇ। ਇਸ ਤਰੀਕੇ ਨਾਲ ਜੀ ਤੁਸੀਂ ਆਪਣੇ ਪਿਆਜ਼ਾਂ ਦੀ ਸੰਭਾਲ ਕਰ ਸਕਦੇ ਹੋ। ਤੇ ਦੂਜੀ ਗੱਲ ਜੀ, ਜਦੋਂ ਆਪਾਂ ਮਤਲਬ ਕਿ ਪਿਆਜ਼ ਲੈਂਦੇ ਆ, ਆਪਾਂ ਮਤਲਬ ਕਿ ਸਾਫ਼ ਕਰਕੇ ਰੱਖਦੇ ਆ ਇਦਾਂ। ਕਦੇ ਵੀ ਆਪਾਂ ਜਦੋਂ ਪਿਆਜ਼ ਲੈਂਦੇ ਆ, ਉਹਨੂੰ ਸਾਫ਼ ਕਰਕੇ ਨਾ ਰੱਖੋ। ਜੇ ਆਪਾਂ ਪਿਆਜ਼ਾਂ ਨੂੰ ਸਾਫ਼ ਕਰਕੇ ਰੱਖ ਦਿੰਨੇ ਆ ਤਾਂ ਜੋ ਆਪਾਂ ਇਹਨਾਂ ਦਾ ਆਹ ਸਿੱਲੜ ਕੱਢ ਦਿੰਨੇ ਆ ਵਿੱਚੋਂ, ਇਹਦੇ ਨਾਲ ਆਪਣਾ ਪਿਆਜ਼ ਸਾਰਾ ਖਰਾਬ ਹੋ ਜਾਂਦਾ, ਠੀਕ ਹੈ ਜੀ, ਤੇ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਪਿਆਜ਼। ਤੇ ਜੇ ਆਪਾਂ ਇਹ ਸਿੱਲੜ ਸਮੇਤ ਇਦਾਂ ਹੀ ਰੱਖਾਂਗੇ, ਫਿਰ ਆਪਣੇ ਪਿਆਜ਼ ਨੂੰ ਕੁਝ ਨਹੀਂ ਹੋਣਾ, ਗਰਮੀ 'ਚ ਵੀ ਸਰਦੀ 'ਚ ਵੀ। ਇਹ ਗੱਲ ਜ਼ਰੂਰ ਨੋਟ ਕਰਿਓ ਜੀ। ਤੇ ਲੋ ਜੀ, ਇਦਾਂ ਕਰਕੇ ਆਪਾਂ ਸਾਰੇ ਪਿਆਜ਼ ਦੇ ਵਿੱਚ ਕਾਗਜ਼ ਇਦਾਂ ਕਰਕੇ ਸਾਰੇ ਰੱਖ ਦਿੰਨੇ ਆ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ, ਬਿਲਕੁਲ ਛੋਟੀ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਤੇ ਬੈਲ ਵਾਲਾ ਬਟਨ ਜ਼ਰੂਰ ਦਬਾਉਣਾ। ਤੇ ਚਲੋ ਜੀ, ਮਿਲਾਂਗੇ ਕੱਲ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।